ਸਤਿਕਾਰਯੋਗ ਬਾਬਾ ਰਵਿੰਦਰ ਸਿੰਘ ਸਾਹਿਬ ਜੀ ਸੰਪਰਦਾਇ ਦਿੱਲੀ, ਮਹਾਂਪੁਰਖ ਬਾਬਾ ਬਚਨ ਸਿੰਘ ਸਾਹਿਬ, ਕਿੰਨਿਆਂ ਕੁ ਸਥਾਨਾਂ ਤੇ ਸੇਵਾਵਾਂ ਚੱਲ ਰਹੀਆਂ ਤੇ ਕਿੰਨੇ ਸਥਾਨਾਂ ਤੇ ਉਹਨਾਂ ਨੇ ਵੱਡੀਆਂ ਸੇਵਾਵਾਂ ਕਰਵਾਈਆਂ ਨੇ, ਉਹ ਗਿਣਨ ਗੋਚਰੇ ਨੇ। ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਜੀ ਜਿਹੜੇ ਇੱਥੇ ਜ਼ਿੰਮੇਵਾਰੀਆਂ ਨਿਭਾ ਰਹੇ, ਉਹਨਾਂ ਵੱਲੋਂ 500 ਰੁਪਏ ਪਿਆਰ ਭੇਜਿਆ ਗਿਆ ਹੈ। ਬੜਾ ਪਿਆਰ ਹੈ ਸੰਪਰਦਾਇ ਦੇ ਨਾਲ ਸਾਡੇ ਜਥੇ ਦਾ, ਬਹੁਤ ਮੋਹ ਕਰਦੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ। ਭਾਜੀ ਸਰਦਾਰ ਜੀਤਪਾਲ ਸਿੰਘ ਜੀ ਸਟੇਜਾਂ ਦੇ ਸ਼ਿੰਗਾਰ ਤੇ ਉਹ ਸਪੈਸ਼ਲ ਚੱਲ ਕੇ ਆਏ, ਬਹੁਤ ਹੀ ਚੜ੍ਹਦੀ ਕਲਾ ਵਾਲੇ, ਕਵੀਸ਼ਰੀ ਦੇ ਨਾਲ ਤੇ ਢਾਡੀ ਕਲਾ ਦੇ ਨਾਲ ਬਹੁਤ ਵੱਡਾ ਸੰਬੰਧ ਉਹਨਾਂ ਦਾ। ਹੋਰ ਗੁਰਮੁਖ ਪਿਆਰੇ ਜਿੰਨੇ ਵੀ ਤੁਸੀਂ ਆਏ ਹੋ, ਨਾਉ ਮੇਰੇ ਸਤਿਗੁਰੂ ਜਾਣਦੇ ਆ। ਵੀਰ ਜੀ ਕਹਿ ਰਹੇ ਸੀ ਕਿ ਨਾਂ ਨਹੀਂ ਆਪਾਂ ਲੈਣੇ, ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਨਾਂ ਨਹੀਂ ਬੋਲਣੇ, ਰਹਿਮਤਾਂ ਲੈਣੀਆਂ ਸੱਚੇ ਪਾਤਸ਼ਾਹ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਿੱਡੀ ਤਰੀ ਹੋਈ ਧਰਤੀ ਹੈ, ਬਖਸ਼ਿਸ਼ਾਂ ਦੇ ਨਾਲ ਮਾਲਾ ਮਾਲ ਹੋਈ ਧਰਤੀ ਹੈ ਨਾ। ਅੱਜ ਵੀ ਰਹਿਮਤਾਂ ਵਰਤਦੀਆਂ ਇੱਥੇ, ਜਿਹੜੇ ਸ਼ਰਧਾ ਤੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਆਉਂਦੇ, ਉਹ ਝੋਲੀਆਂ ਭਰ ਕੇ ਜਾਂਦੇ। ਸੱਚੇ ਪਾਤਸ਼ਾਹ ਦੀਆਂ ਰਹਿਮਤਾਂ। ਸੋ ਆਓ ਟ੍ਰੈਂਡ ਉਹ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗੇ। ਓਏ ਪਹਿਲਾਂ ਹੋ ਗਿਆ ਟ੍ਰੈਂਡ 2, ਇਹਦਾ ਵੀ ਲੈਕਚਰ ਨਹੀਂ ਕਰਨਾ। ਸ਼੍ਰੀਮਾਨ ਸਾਹਿਬ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਰਹਿਣ ਦਾ ਮੈਨੂੰ 1.5 ਸਾਲ ਸੁਭਾਗ ਪ੍ਰਾਪਤ ਹੋਇਆ ਜਥੇ ਵਿੱਚ। ਜਦੋਂ ਦਿੱਲੀ ਗਏ ਸੀ ਤੇ ਦਿੱਲੀ ਦੀ ਸੰਗਤ ਨੇ ਸਵਾਲ ਕੀਤਾ ਸੀ ਵੀ ਸੰਤ ਤੇ ਸ਼ਸਤਰ, ਸੰਤਾਂ ਦਾ ਕੰਮ ਪ੍ਰਚਾਰ ਕਰਨਾ ਕਿ ਸ਼ਸਤਰ ਚਲਾਉਣੇ? ਮਹਾਂਪੁਰਖ ਕਹਿੰਦੇ ਗੱਲ ਤੁਹਾਡੀ ਠੀਕ ਆ, ਪ੍ਰਚਾਰ ਕਰਨਾ ਹੀ ਆ ਸੰਤਾਂ ਦਾ ਕੰਮ, ਪਰ ਰਾਤ ਨੂੰ ਦੀਵਾਨ 'ਚ ਕਰਾਂਗੇ ਵਿਚਾਰ। ਰਾਤ ਨੂੰ ਦੀਵਾਨ ਸਜਿਆ, ਪਹਿਲੀ ਵਾਰ ਦਿੱਲੀ ਗਏ ਸੀ, ਬੜੀ ਤਾਦਾਦ ਵਿੱਚ ਸੰਗਤ ਆਈ। ਜਿੱਦਾਂ ਸੰਗਤ ਨਹੀਂ ਆ ਵੀਰ ਖਲੋਤੇ, ਪੰਡਾਲ ਭਰ ਗਿਆ ਤੇ ਮਗਰ ਸੰਗਤ, ਤੁਸੀਂ ਆ ਜਾਓ, ਪੰਡਾਲ ਖਾਲੀ ਆ। ਇਹ ਹੱਥ ਜੋੜ ਕੇ ਬੇਨਤੀ ਹੈ, ਬਹੁਤਾ ਆਨੰਦ ਆਵੇ। ਤੇ ਮਗਰ ਖਲੋਤੀ ਸੰਗਤ ਬਾਬਾ ਜੀ, ਕੀਰਤਨ ਹੋਇਆ, ਕਥਾ ਹੋਈ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਗੱਲ ਸ਼ੁਰੂ ਕੀਤੀ ਤੇ ਛੇਵੇਂ ਪਾਤਸ਼ਾਹ ਨੇ 2 ਤਲਵਾਰਾਂ ਪਹਿਨੀਆਂ, 4 ਜੰਗਾਂ ਲੜੀਆਂ, ਜ਼ੁਲਮ ਨੂੰ ਵੱਡੀ ਹਾਰ ਦਿੱਤੀ। ਉਸ ਤੋਂ ਬਾਅਦ ਗੁਰੂ ਨਾਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ 14 ਜੰਗਾਂ ਲੜੀਆਂ। ਫਿਰ ਉਹਨਾਂ ਪੌਣਾ ਘੰਟਾ ਲਾਇਆ ਸੀ। ਚੰਦੋ ਕਲਾਂ ਸੀ ਜਥਾ ਭਿੰਡਰਾਂ ਵਾਲੇ ਸੰਤ ਵਿਚਾਰੇ, ਕੀ ਦੱਸਾਂ ਜੋ ਮਾਂਗਟ ਭੱਟੀ ਕੀਤੇ ਖੂਨੀ ਕਾਰੇ, ਬੱਸਾਂ ਨਹੀਂ ਸਾੜੀਆਂ ਚੰਦੋ ਕਲਾਂ। ਕੋਈ ਮੁਕੱਦਮਾ ਕਿਤੇ ਪਰਚਾ ਦਰਜ ਹੋਇਆ? 1978 ਦੀ ਵਿਸਾਖੀ ਨੂੰ 13 ਸਿੰਘ ਸ਼ਹੀਦ ਕਰਨ ਤੇ ਕੀ ਦੋਸ਼ ਸੀ ਉਹਨਾਂ ਦਾ? ਉਹ ਬੇਨਤੀ ਕਰਨ ਗਏ ਸੀ ਨਾ, ਸਾਡੇ ਧਰਮ 'ਚ ਦਖਲ ਨਾ ਦਿਓ। ਇਹ ਆਪਣੇ ਤੇ ਚੌਕ ਚੜਾਉਣ ਡਏ ਸੀ, ਇਹਦੀ ਘਰ ਦੀ ਕੰਤੋ ਤੇ ਨਰਕਧਾਰੀ ਗੁਰਬਚਨਾ।
ਗੋਲੀਆਂ ਮਾਰ ਕੇ 13 ਸ਼ਹੀਦ ਕਰ ਦਿੱਤੇ, 165 ਜ਼ਖਮੀ ਹੋਏ ਸਨ। ਪਰਚਾ ਮਾੜਾ ਮੋਟਾ ਦਰਜ ਹੋਇਆ, ਇੱਥੋਂ ਚੰਗਾ ਭਲਾ ਪੰਜਾਬ ਚੋਂ ਦਿੱਲੀ ਆ ਗਿਆ ਤੇ ਉਹ ਮੁੜ ਕੇ ਬਦਲ ਕੇ ਪਰਚਾ ਦਿੱਲੀ ਲੈ ਗਿਆ। ਉੱਥੋਂ ਨਿਕਲ ਆਇਆ ਪੰਜਾਬ ਦੀ ਧਰਤੀ। ਜਦੋਂ ਕਿਤੇ ਵੀ ਸੁਣਵਾਈ ਨਾ ਹੋਈ ਤੇ ਫਿਰ ਆਪਣੀ ਰੱਖਿਆ ਵਾਸਤੇ ਜੇ ਹਥਿਆਰ ਚੁੱਕੇ ਆ, ਕਿਸੇ ਨੂੰ ਮਾਰਨ ਵਾਸਤੇ ਨਹੀਂ। ਉਹਨਾਂ ਨੇ ਬੜੇ ਸੰਖੇਪ ਨਾਲ ਦੱਸਿਆ ਸੀ, ਮੈਂ ਛੇਤੀ ਦੇ ਨਾਲ। ਫਿਰ ਮਹਾਂਪੁਰਖਾਂ ਨੇ ਆਖਿਆ, ਜੈਕਾਰਾ ਗਜਾਵਾਂਗੇ, ਜੇ ਰੱਖਣੇ ਚਾਹੀਦੇ ਤੇ ਜੈਕਾਰੇ 'ਚ ਹਿੱਸਾ ਪਾਇਓ, ਨਹੀਂ ਤੇ ਨੀਵੀਆਂ ਪਾ ਲਿਓ। ਫਿਰ 5-7 ਮਿੰਟ ਜੈਕਾਰੇ ਗੂੰਜਦੇ ਰਹੇ। ਮਹਾਂਪੁਰਖਾਂ ਨੇ ਫਿਰ ਡੱਕਿਆ ਵੀ ਰੁਕੋ। ਬਾਬਾ ਜੀ ਕਹਿੰਦੇ, ਸਾਧ ਸੰਗਤ ਜੀ, ਕੱਲੀ ਸ਼ਸਤਰਾਂ ਦੀ ਸਾਨੂੰ ਹੀ ਲੋੜ ਨਹੀਂ, ਸਮਾਂ ਮੰਗ ਕਰਦਾ ਜੇ ਘਰਾਂ ਵਿੱਚ ਰੱਖੋ ਛਵੀਆਂ, ਤਲਵਾਰਾਂ, ਲਾਇਸੈਂਸ ਬਣਾ ਕੇ ਰਿਵਾਲਵਰ ਰੱਖੋ, ਬੰਦੂਕਾਂ ਰੱਖੋ, ਕਿਸੇ ਨੂੰ ਮਾਰਨ ਵਾਸਤੇ ਨਹੀਂ, ਆਪਣੀ ਰੱਖਿਆ ਕਰਨ ਵਾਸਤੇ। ਇਹ ਭਵਿੱਖ ਵਾਕ ਜੇ 81 ਦੇ, 1981 ਦੇ ਮਹਾਂਪੁਰਖਾਂ ਦੇ। ਜਿੱਦਾਂ ਤੁਸੀਂ ਬੈਠੇ, ਅਸੀਂ ਅੱਗੇ ਬੈਠਦੇ ਹੁੰਦੇ ਸੀ ਇੱਦਾਂ ਹੀ। ਪਰ ਨਹੀਂ ਸੀ ਮੰਨੇ ਤੇ ਮਗਰੋਂ ਜੋ ਕੁਝ ਹੋਇਆ ਉਦੋਂ ਮੰਨੇ ਸੀ। ਖੈਰ ਆਓ, CID ਦੀਆਂ ਰਿਪੋਰਟਾਂ ਜਾਂਦੀਆਂ ਆ ਸੈਂਟਰ ਨੂੰ ਕਿ ਜੇ ਭਿੰਡਰਾਂ ਵਾਲਾ ਸ਼ਹੀਦ ਨਾ ਕੀਤਾ, ਉਹਦਾ ਅਕਾਲ ਤਖਤ ਨਾ ਢਾਇਆ ਤੇ ਤੀਰ ਵਾਲੇ ਦਾ ਰਾਜ ਇੱਕ ਦਿਨ ਕਾਇਮ।
ਚਿੱਠੀ ਲਿਖੀ ਇੱਕ ਤਾਰਾ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ੍ਹ ਨੂੰ। ਸਾਡੀ ਗੌਰ ਨਾਲ ਸੁਣੀਂ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।